ਸਤਿ ਸ਼੍ਰੀ ਅਕਾਲ, ਤੁਸੀਂ ਜੁੜ ਚੁੱਕੇ SMZ News ਦੇ ਨਾਲ ਤੇ ਮੈਂ ਹਾਂ ਪ੍ਰਦੀਪ ਕੌਰ। ਇੱਕ ਵਾਰ ਫਿਰ ਤੋਂ ਰੂਬਰੂ ਹੋਇਆ ਪ੍ਰੋਗਰਾਮ ਚਰਚਾ ਦਾ ਵਿਸ਼ਾ ਲੈ ਕੇ, ਜਿਸ ਦੇ ਵਿੱਚ ਅਸੀਂ ਗੱਲਬਾਤ ਕਰਾਂਗੇ ਅਹਿਮ ਮੁੱਦਿਆਂ ਬਾਰੇ, ਜਿਸ ਦੇ ਬਾਰੇ ਜਾਣਨਾ ਸਾਡੇ ਦਰਸ਼ਕਾਂ ਲਈ ਬੇਹੱਦ ਜ਼ਰੂਰੀ ਔਰ ਕਿਤੇ ਨਾ ਕਿਤੇ ਸਾਡੀ ਵੀ ਜ਼ਿੰਮੇਵਾਰੀ ਬਣਦੀ ਹੈ। ਸੋ ਮੇਰੇ ਨਾਲ ਮੇਰੇ ਸੀਨੀਅਰ ਮੌਜੂਦ ਨੇ ਹਰਦੀਪ ਸੋਖੀ ਜੀ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰ ਲੈਣਾ। ਬਹੁਤ ਬਹੁਤ ਸਵਾਗਤ ਹੈ ਸਰ।
ਧੰਨਵਾਦ ਜੀ।
ਜੀ, ਸੋ ਸਭ ਤੋਂ ਪਹਿਲਾਂ ਗੱਲ ਕਰਾਂਗੇ ਪੰਜਾਬ ਦੇ ਮੁੱਦਿਆਂ ਬਾਰੇ। ਅਸੀਂ ਕੁਝ ਦਿਨ ਪਹਿਲਾਂ ਹੀ ਪੰਜਾਬ ਦਾ ਅਨਮੋਲ ਹੀਰਾ ਰਾਜਵੀਰ ਜਵੰਦਾ ਨੂੰ ਗਵਾ ਚੁੱਕੇ ਹਾਂ। ਸੋ ਅਸੀਂ ਸਾਰੇ ਬੜੀ ਬਖੂਬੀ ਦੇ ਨਾਲ ਜਾਣਦੇ ਹਾਂ ਕਿ ਰਾਜਵੀਰ ਜਵੰਦਾ ਸੜਕੀ ਹਾਦਸੇ ਦਾ ਸ਼ਿਕਾਰ ਹੋਏ ਸੀ ਔਰ ਉਸ ਤੋਂ ਬਾਅਦ ਲਗਾਤਾਰ ਮੋਹਾਲੀ ਦੇ ਫੋਰਟਿਸ ਹਸਪਤਾਲ ਦੇ ਵਿੱਚ ਇਲਾਜ ਵੀ ਚੱਲਿਆ। ਸੋ ਕਾਰਨ ਕੀ ਸੀ? ਅਵਾਰਾ ਪਸ਼ੂ। ਕੀ ਲੱਗਦਾ ਸਰ ਕਿ ਇੱਕ ਰਾਜਵੀਰ ਨਹੀਂ, ਹੋਰ ਵੀ ਕਿੰਨੇ ਹੀ ਰਾਜਵੀਰ ਨੇ ਜਿਹੜੇ ਇਹਨਾਂ ਦਾ ਸ਼ਿਕਾਰ ਹੋ ਚੁੱਕੇ ਨੇ ਜਾਂ ਹੋ ਸਕਦੇ ਨੇ? ਕੀ ਹੱਲ ਹੋਣੇ ਚਾਹੀਦੇ ਹੈ? ਇਸ ਮੁੱਦੇ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਮੈਡਮ, ਮੈਂ ਪਹਿਲਾਂ ਤਾਂ ਧੰਨਵਾਦ ਕਰਦਾ ਜੀ ਸਾਰੇ ਦਰਸ਼ਕਾਂ ਦਾ। ਤੇ ਦੇਖੋ, ਤੁਹਾਡਾ ਸਵਾਲ ਆ ਜਿਹੜਾ, ਇਹ ਰੋਜ਼ਾਨਾ ਦੇ ਤਰ੍ਹਾਂ ਜਿਹੜੀਆਂ ਦੁਰਘਟਨਾਵਾਂ ਹੁੰਦੀਆਂ, ਉਹਨੂੰ ਲੈ ਕੇ ਸਵਾਲ ਤੁਸੀਂ ਬਹੁਤ ਵਧੀਆ ਸਵਾਲ ਕੀਤਾ ਕਿ ਵੀ ਜਿਹੜੇ ਅਵਾਰਾ ਪਸ਼ੂ ਆ, ਇਹਨਾਂ ਦਾ ਕੀ ਕੀਤਾ ਜਾਵੇ। ਦੇਖੋ, ਇਹਦੇ ਵਿੱਚ ਮੀਨਿੰਗ ਆਮ ਬੰਦੇ ਨੂੰ ਬਹੁਤ ਘਾਟਾ ਪੈਂਦਾ।
ਜੀ ਬਿਲਕੁਲ।
ਉਹ ਬੰਦਾ ਸੁਰਖੀਆਂ 'ਚ ਨਹੀਂ ਆਉਂਦਾ।
ਜੀ ਜੀ।
ਜਿੱਦਾਂ ਲਗਾ ਲਓ ਬਈ ਕੁਝ ਤਾਂ ਮੀਨਿੰਗ ਲਾ ਲਓ ਵੀ ਸਾਡੀਆਂ ਹੀ ਗਲਤੀਆਂ ਹੁੰਦੀਆਂ ਵੀ ਅਸੀਂ ਰੋਂਗ ਸਾਈਡ ਜਾ ਰਹੇ ਹਾਂ ਵੀ ਢੱਠਾ ਖੜਾ, ਢੱਠੇ ਦੇ ਮੂਹਰੇ ਆ ਗਏ, ਉਹ ਸਾਡੀ ਗਲਤੀ ਆ। ਉਹਨਾਂ 'ਚ ਅਸੀਂ ਅਵਾਰਾ ਪਸ਼ੂਆਂ ਦਾ ਕਸੂਰ ਨਹੀਂ ਕੱਢ ਸਕਦੇ। ਇਦਾਂ ਹੀ ਤੁਸੀਂ ਲਗਾ ਲਓ ਵੀ ਹੁਣ ਇਹ ਮਾਮਲਾ ਜਿਹੜਾ ਹਿਮਾਚਲ ਦੇ ਵਿੱਚ ਕੋਰਟ ਦੇ ਵਿੱਚ ਚਲਿਆ ਗਿਆ, ਉੱਥੇ ਗਿਆ ਤੇ ਉੱਥੋਂ ਵਕੀਲ ਨੇ ਦੱਸਿਆ ਕਿ ਜੀ ਦੇਖੋ, ਇਹਦੇ ਵਿੱਚ ਹਰਿਆਣਾ ਸਰਕਾਰ ਕਰ ਤਾਂ ਬਹੁਤ ਕੁਝ ਸਕਦੀ ਆ ਜੇ ਕਰਨ ਤੇ ਆਵੇ ਤਾਂ।
ਜੀ, ਪਹੁੰਚ ਚੁੱਕੇ।
ਇਹਦੇ ਵਿੱਚ ਆ ਜਿਹੜਾ ਐਨੀਮਲ ਹਸਬੈਂਡਰੀ ਬਣਨੀ ਚਾਹੀਦੀ ਆ। ਠੀਕ ਹੈ ਜੀ, ਉਹਦੇ ਵਿੱਚ ਜਿਹੜੀਆਂ NGO ਨੇ ਉੱਥੋਂ ਦੀਆਂ, ਸਰਕਾਰੀ NGO ਨੂੰ ਅੱਗੇ ਆਉਣਾ ਪੈਣਾ, ਕਿਉਂਕਿ ਜਿਹੜੇ ਅਵਾਰਾ ਪਸ਼ੂ ਨੇ ਉਹਨਾਂ ਨੂੰ ਕਿਤੇ ਸੇਫ ਜਗ੍ਹਾ ਤੇ ਰੱਖਿਆ ਜਾਵੇ, ਸੁਸਾਇਟੀਆਂ ਬਣਾਈਆਂ ਜਾਣ ਐਨੀਮਲ ਦੀਆਂ ਤੇ ਉਹਨਾਂ ਵਿੱਚ ਉਹਨਾਂ ਨੂੰ ਉਹਨਾਂ ਦਾ ਦਾਣਾ ਪਾਣੀ ਦਿੱਤਾ ਜਾਵੇ, ਤਾਂ ਇਹਨਾਂ ਤੇ ਉੱਪਰ ਰੋਕਥਾਮ ਕਰ ਸਕਦੇ ਹਾਂ।
ਲੱਗਦਾ ਸਰ ਕਿ ਅਲੱਗ-ਅਲੱਗ ਡਿਪਾਰਟਮੈਂਟ ਬਣਨੇ ਚਾਹੀਦੇ ਆ, ਚਾਹੇ ਫਿਰ ਟ੍ਰੈਫਿਕ ਪੁਲਿਸ ਦਾ ਡਿਪਾਰਟਮੈਂਟ ਹੋਵੇ ਜਾਂ ਫਿਰ ਲੋਕਲ ਗਵਰਨਮੈਂਟਸ ਦੀ ਰਿਸਪੌਂਸਿਬਿਲਿਟੀ ਹੋਵੇ ਜਾਂ ਫਿਰ ਐਨੀਮਲ ਸੁਸਾਇਟੀ, ਜਿਸ ਦਾ ਤੁਸੀਂ ਜ਼ਿਕਰ ਕਰ ਚੁੱਕੇ ਹੋ। ਜੇ ਤਿੰਨੋਂ ਚੀਜ਼ਾਂ ਲਾਗੂ ਹੋ ਗਈਆਂ ਤਾਂ ਘਟਨਾਵਾਂ ਤੇ ਰੋਕ ਲੱਗ ਸਕਦੀ ਹੈ।
ਜੀ, ਦੇਖੋ, ਹੁਣ ਜਦੋਂ ਡੈਥ ਹੋ ਗਈ, ਜਦੋਂ ਫੋਰਟਿਸ ਦੇ ਹਸਪਤਾਲ ਦੇ ਵਿੱਚ ਰਾਜਵੀਰ ਜਵੰਦਾ ਦੀ ਡੈਥ ਹੋ ਗਈ, ਤਾਂ ਉੱਥੋਂ ਇੱਕ ਪੰਜਾਬੀ ਨਿਰਦੇਸ਼ਕ ਸੀਗੇ ਜਿਨ੍ਹਾਂ ਨੇ ਬਹੁਤ ਰੌਲਾ ਪਾਇਆ ਕਿ ਤੁਸੀਂ ਇਹਨੂੰ ਗਊ ਮਾਤਾ ਕਹਿੰਦੇ ਹੋ, ਗਊ ਮਾਤਾ ਕਹਿੰਦੇ ਹੋ ਤਾਂ ਇਹਨੂੰ ਤੁਸੀਂ ਸਾਂਭੋ ਵੀ। ਵੀ ਜੇ ਅੱਜ ਰਾਜਵੀਰ ਨਾਲ ਆਹ ਚੀਜ਼ ਹੋ ਸਕਦੀ ਆ, ਕੱਲ ਨੂੰ ਕਿਸੇ ਨਾਲ ਵੀ ਹੋ ਸਕਦੀ ਆ।
ਜੀ ਬਿਲਕੁਲ ਬਿਲਕੁਲ ਸਰ।
ਨਹੀਂ, ਆਮ ਬੰਦਾ ਸੜਕਾਂ ਤੇ ਸੁਰੱਖਿਅਤ ਨਹੀਂ ਹੈਗਾ।
ਜੀ, ਸੋ ਬੇਸ਼ੱਕ ਰਾਜਵੀਰ ਜਵੰਦਾ ਪੰਜਾਬ ਦੇ ਮਸ਼ਹੂਰ ਗਾਇਕ ਸੀ, ਪੰਜਾਬ ਦਾ ਅਨਮੋਲ ਹੀਰਾ ਕਿਹਾ ਜਾਂਦਾ ਹੈ ਔਰ ਪੰਜਾਬ ਦੇ ਲੋਕਾਂ ਦੇ ਦਿਲਾਂ 'ਚ ਉਹਨਾਂ ਨੇ ਇੱਕ ਵੱਖਰੀ ਛਾਪ ਛੱਡੀ ਹੋਈ, ਕਿਉਂਕਿ ਆਮ ਤੌਰ ਤੇ ਉਹਨਾਂ ਦੇ ਗੀਤ ਨੇ ਜਿਹੜੇ ਸੱਭਿਆਚਾਰ ਦੇ ਨਾਲ ਸੰਬੰਧਿਤ ਸੀ, ਭਾਵੇਂ ਉਹ ਧੀਆਂ ਹੋਣ, ਮਾਵਾਂ ਹੋਣ, ਪਰਿਵਾਰਿਕ ਹੋਣ, ਉਹਨਾਂ ਦੇ ਗੀਤ ਲੱਚਰਤਾ ਭਰੇ ਨਹੀਂ ਸੀ ਹੁੰਦੇ। ਇਸ ਕਰਕੇ ਸ਼ਾਇਦ ਇਹ ਮਾਮਲਾ ਹਾਈ ਕੋਰਟ ਤੱਕ ਪਹੁੰਚਿਆ। ਹਾਂ, ਪਰ ਬਹੁਤ ਸਾਰੇ ਲੋਕ ਆ ਜਿਨ੍ਹਾਂ ਦਾ ਜ਼ਿਕਰ ਹੀ ਨਹੀਂ ਹੁੰਦਾ, ਅਵਾਰਾ ਪਸ਼ੂਆਂ ਦੀ ਮਾਰ 'ਚ ਮਾਰੇ ਜਾਂਦੇ।
ਜਿੱਦਾਂ ਤੁਹਾਨੂੰ ਯਾਦ ਹੋਵੇ ਮੈਡਮ, ਦੇਖੋ, ਹਫਤਾ 10 ਦਿਨ ਪਹਿਲਾਂ ਰਾਜਵੀਰ ਦੇ ਇਨਸੀਡੈਂਟ ਤੋਂ ਪਹਿਲਾਂ ਪਠਾਨਕੋਟ ਦੇ ਵਿੱਚ ਢੱਠੇ ਦੋ ਆਪਸ 'ਚ ਲੜ ਰਹੇ ਸੀ।
ਜੀ ਬਿਲਕੁਲ ਸਰ।
ਤੇ ਉਹਨਾਂ ਨੇ ਦੇਖੋ ਸਾਈਡ ਤੇ ਜਿਹੜੇ ਆਟੋ ਖੜੇ ਸੀ, ਆਮ ਪਬਲਿਕ ਲੰਘ ਰਹੀ ਸੀ, ਉਹਨਾਂ ਨੂੰ ਇੰਨਾ ਨੁਕਸਾਨ ਪਹੁੰਚਾਇਆ ਕਿ ਉਹ ਕੇਸ ਦੱਬਿਆ ਗਿਆ। ਉੱਥੋਂ ਦੇ ਲੋਕਾਂ ਨੇ ਆਵਾਜ਼ ਨਹੀਂ ਚੱਕੀ ਕਿ ਵੀ ਉਹਨਾਂ ਨੂੰ ਪਤਾ ਵੀ ਹੈ ਹੀ ਅਵਾਰਾ ਨੇ, ਹੋਣਾ ਕੁਛ ਨਹੀਂ, ਵੀ ਸੱਟ ਫੇਟ ਸਾਡੇ ਵੱਜੀ ਆ, ਵੀ ਅਸੀਂ ਆਪਣੀ ਮੱਲਮ ਪੱਟੀ ਕਰਾਈਏ ਤੇ ਘਰੇ ਜਾਈਏ।
ਜੀ, ਸੋ ਕਿਤੇ ਨਾ ਕਿਤੇ ਅਸੀਂ ਆਪਣੇ ਚੈਨਲ ਦੇ ਜ਼ਰੀਏ ਵੀ ਗੁਜ਼ਾਰਿਸ਼ ਕਰਨਾ ਚਾਹੁੰਦੇ ਹਾਂ ਲੋਕਲ ਗਵਰਨਮੈਂਟਸ ਨੂੰ, ਸਰਕਾਰਾਂ ਨੂੰ ਕਿ ਅਸੀਂ ਕੋਈ ਵੀ ਚੀਜ਼ ਖਰੀਦਦੇ ਹਾਂ, 1 ਰੁਪਏ ਤੋਂ ਲੈ ਕੇ ਕਰੋੜਾਂ ਰੁਪਏ ਤੱਕ ਦੀ ਹਰ ਚੀਜ਼ ਤੇ ਟੈਕਸ ਵਸੂਲਿਆ ਜਾਂਦਾ। ਸਵੇਰ ਤੋਂ ਸ਼ੁਰੂ ਕਰ ਲੈਂਦੇ ਹਾਂ, ਕੋਲਗੇਟ ਤੱਕ ਅਸੀਂ ਬਾਏ ਕਰਦੇ ਹਾਂ, ਕੋਲਗੇਟ ਖਰੀਦਦੇ ਹਾਂ, ਬ੍ਰਸ਼ ਖਰੀਦਦੇ ਹਾਂ, ਜੇਕਰ ਉਹ 10 ਰੁਪਏ ਦਾ ਪੈਂਦਾ ਤਾਂ ਉਹਦੇ ਪਿੱਛੇ ਵੀ ਕੁਝ ਕੁ ਪਰਸੈਂਟ ਟੈਕਸ ਜਿਹੜਾ ਆਮ ਲੋਕਾਂ ਤੋਂ ਵਸੂਲਿਆ ਜਾਂਦਾ।
ਤੁਸੀਂ ਹੁਣ ਇਹ ਲਗਾ ਲਓ ਵੀ ਜਿਹੜਾ ਆਪਾਂ ਬਿਜਲੀ ਦਾ ਬਿੱਲ ਭਰਦੇ ਆ, ਉਹ 'ਚ ਵੀ ਆਪਾਂ ਕਾਊ ਟੈਕਸ ਆ, ਉਹ ਵੀ ਦਿੰਨੇ ਆ। ਪਰ ਜਿਹੜੀਆਂ ਕਾਓ ਨੇ, ਉਹ ਦੇਖ ਤੁਹਾਡੇ ਸਾਹਮਣੇ ਆ, ਗਊ ਮਾਤਾ ਰੋਡਾਂ ਤੇ ਖੁੱਲੇ ਆਮ ਸ਼ਰੇਆਮ ਫਿਰਦੀਆਂ, ਗੰਦਮੰਦ ਪਲਾਸਟਿਕ ਖਾਂਦੀਆਂ, ਉਹਨਾਂ ਨੂੰ ਬਿਮਾਰੀ ਵੀ ਤਾਂ ਲੱਗਦੀ ਆ। ਉਹਨਾਂ ਦੀ ਕੋਈ ਦੇਖ ਰੇਖ ਨਹੀਂ ਕਰ ਰਿਹਾ।
ਜੀ, ਮੰਨ ਸਕਦੇ ਹਾਂ ਕਿਤੇ ਨਾ ਕਿਤੇ ਇਨਸਾਨਾਂ ਦੀ ਵੀ ਗਲਤੀ ਹੁੰਦੀ ਹੈ, ਪਰ ਆਮ ਤੌਰ ਤੇ ਜਦੋਂ ਇਹ ਕੇਸ ਨੇ ਜਿਹੜੇ ਹਾਈ ਕੋਰਟ ਤੱਕ ਪਹੁੰਚਦੇ ਆ, ਵੱਡੀਆਂ ਅਦਾਲਤਾਂ ਤੱਕ ਪਹੁੰਚਦੇ, ਤਾਂ ਗਲਤੀ ਲੋਕਾਂ ਦੀ ਕੱਢੀ ਜਾਂਦੀ ਹੈ। ਔਰ ਅਸੀਂ ਇਹ ਚੀਜ਼ ਨੂੰ ਮੰਨਦੇ ਹਾਂ, ਮਨਾ ਨਹੀਂ ਕਰ ਰਹੇ ਕਿ ਓਵਰ ਸਪੀਡ ਨਹੀਂ ਹੋਣੀ ਚਾਹੀਦੀ, ਰੋਂਗ ਸਾਈਡ ਨਹੀਂ ਜਾਣਾ ਚਾਹੀਦਾ ਔਰ ਰੈੱਡ ਕਰਾਸ ਬੱਤੀਆਂ ਨੇ ਜਿਹੜੇ ਖਾਸ ਕਰਕੇ ਉਹਨਾਂ ਦਾ ਧਿਆਨ ਰੱਖਣਾ ਚਾਹੀਦਾ। ਪਰ ਕਿਤੇ ਨਾ ਕਿਤੇ ਜ਼ਿੰਮੇਵਾਰੀ ਹੈ ਜਿਹੜੀ ਜਿੱਥੇ ਸਾਡੀ ਬਣਦੀ ਉੱਥੇ ਸਰਕਾਰਾਂ ਦੀ ਵੀ ਬਣਦੀ ਹੈ ਕਿ ਐਨੀਮਲ ਸੁਸਾਇਟੀ ਬਣਾਈ ਜਾਵੇ, ਐਨੀਮਲ ਹਸਬੈਂਡਰੀ ਬਣਾਈ ਜਾਵੇ, ਜਿੱਥੇ ਇਹਨਾਂ ਨੂੰ ਸਾਰਾ ਖਾਣ ਪੀਣ ਦਾ ਪ੍ਰਬੰਧ ਕਰਾਇਆ ਜਾਵੇ। ਔਰ ਖਾਸ ਕਰਕੇ ਬੇਨਤੀ ਅਸੀਂ ਆਮ ਲੋਕਾਂ ਨੂੰ ਕਰਦੇ ਹਾਂ, ਤੁਸੀਂ ਸੋਖੀ ਸਰ ਸੋਚਿਆ ਹੋਊਗਾ, ਕਦੇ ਦੇਖਿਆ ਵੀ ਹੋਊਗਾ ਕਿ ਪਿੰਡਾਂ ਦੇ ਵਿੱਚ ਪਸ਼ੂ ਨੇ ਘਰੇ ਰੱਖੇ ਜਾਂਦੇ ਆ, ਦੁਧਾਰੂ ਪਸ਼ੂ ਹੁੰਦੇ ਨੇ, ਔਰ ਜਦੋਂ ਦੁੱਧ ਦੇਣਾ ਬੰਦ ਕਰ ਦਿੰਦੇ ਨੇ ਤਾਂ ਸੜਕਾਂ ਤੇ ਛੱਡ ਦਿੱਤੇ ਜਾਂਦੇ। ਕੀ ਲੱਗਦਾ ਉੱਥੇ ਤਾਂ ਨਹੀਂ ਨਾ ਸਰਕਾਰਾਂ ਦੀ ਗਲਤੀ?
ਜਿਹੜੇ ਇਦਾਂ ਦੇ ਲੋਕ ਨੇ, ਉਹਨਾਂ ਨੂੰ ਮੈਂ ਰਿਕੁਐਸਟ ਕਰਦਾ ਤੁਹਾਡੇ ਮਾਧਿਅਮ ਰਾਹੀਂ ਕਿ ਜਿਹੜੇ ਇਦਾਂ ਦੇ ਪਸ਼ੂ ਹੁੰਦੇ ਨੇ, ਜਿਹੜੇ ਤੁਸੀਂ ਆਪਣਾ ਮਤਲਬ ਕੱਢ ਲਿਆ ਵੀ ਹਾਂ ਦੁੱਧ ਪੂਰਾ ਕਰ ਲਿਆ, ਦੁੱਧ ਪੂਰਾ ਕਰਕੇ ਜਦੋਂ ਦੇਖਿਆ ਵੀ ਉਹ ਕੰਮ ਦੇ ਨਹੀਂ ਹੈਗੇ ਤਾਂ ਤੁਸੀਂ ਸੜਕਾਂ ਤੇ ਛੱਡ ਦਿੰਦੇ ਹੋ। ਕਿਉਂ? ਉਹ ਸੜਕਾਂ ਤੇ ਛੱਡ ਨਹੀਂ ਦਿੰਦੇ, ਉਹ ਮੌਤਾਂ ਨੂੰ ਛੱਡ ਦਿੰਦੇ ਨੇ ਵੀ ਸੜਕਾਂ ਤੇ ਮੌਤ ਤੁਰੀ ਫਿਰਦੀ ਆ। ਆਮ ਆਪਾਂ ਕਹਿੰਦੇ ਆ ਵੀ ਸੜਕਾਂ ਤੇ ਮੌਤ ਤੁਰੀ ਫਿਰਦੀ ਆ, ਵੀ ਕੋਈ ਇਹਦੇ ਵਿੱਚ ਵੱਜੇ, ਕੁਝ ਹੋਵੇ ਤਾਂ ਐਕਸੀਡੈਂਟ ਹੋ ਜਾਂਦਾ।
ਜੀ, ਸੋ ਅਸੀਂ ਆਪਣੇ ਚੈਨਲ ਦੇ ਜ਼ਰੀਏ ਗੁਜ਼ਾਰਿਸ਼ ਕਰਦੇ ਹਾਂ ਉਹਨਾਂ ਨੂੰ, ਉਹਨਾਂ ਲੋਕਾਂ ਨੂੰ ਖਾਸ ਕਰਕੇ ਕਿ ਜੇਕਰ ਤੁਹਾਨੂੰ ਲੱਗਦਾ ਕਿ ਪਸ਼ੂ ਤੁਹਾਡੇ ਕੰਮ ਦਾ ਨਹੀਂ ਰਿਹਾ ਤਾਂ ਕਿਰਪਾ ਕਰਕੇ ਉਹਨਾਂ ਨੂੰ ਗਊਸ਼ਾਲਾ ਛੱਡ ਦਿਓ, ਤਾਂ ਕਿ ਮੌਤ ਹੈ ਜਿਹੜੀ ਹੁਣ ਸੜਕਾਂ ਤੇ ਅਵਾਰਾ ਤਰੀਕਿਆਂ ਦੇ ਨਾਲ ਨਾ ਘੁੰਮੇ ਤੇ ਹੋਰ ਕੋਈ ਅਣਸੁਖਾਵੀਂ ਘਟਨਾ ਜਿਹੜੀ ਨਾ ਵਾਪਰ ਸਕੇ। ਤਾਂ ਪਲੀਜ਼ ਇਹ ਜਾਣਕਾਰੀ ਹੈ ਜਿਹੜੀ ਅੱਗੇ ਤੱਕ ਜ਼ਰੂਰ ਪਹੁੰਚਾ ਦਿਓ, ਲੋਕਾਂ ਨੂੰ ਸ਼ੇਅਰ ਜ਼ਰੂਰ ਕਰ ਦਿਓ, ਤਾਂ ਕਿ ਲੋਕ ਨੇ ਜਿਹੜੇ ਇਸ ਗੱਲ ਤੋਂ ਅਵੇਅਰ ਹੋ ਜਾਣ, ਜਾਣੂ ਹੋ ਜਾਣ ਔਰ ਖਾਸ ਕਰਕੇ ਆਪਣੀ ਵੀ ਜ਼ਿੰਮੇਵਾਰੀ ਸਮਝਣ ਤੇ ਸਰਕਾਰਾਂ ਨੂੰ ਵੀ ਇਸ ਬਾਰੇ ਜਾਗਰੂਕ ਕਰਵਾ ਸਕਣ।
ਸੋ ਅਗਲੇ ਮੁੱਦੇ ਵੱਲ ਵਧਦੇ ਹਾਂ ਤੇ ਗੱਲਬਾਤ ਕਰਦੇ ਹਾਂ। ਸੋਖੀ ਸਰ, ਤੁਹਾਨੂੰ ਯਾਦ ਹੋਏਗਾ ਬੜੀ ਬਾਕਮਾਲੀ ਦੇ ਨਾਲ ਕਿ 28 ਸਤੰਬਰ ਨੂੰ ਪਾਕਿਸਤਾਨ ਤੇ ਭਾਰਤ ਦੇ ਵਿਚਾਲੇ ਏਸ਼ੀਆ ਕੱਪ ਦਾ ਫਾਈਨਲ ਮੈਚ ਹੋਇਆ ਸੀ ਔਰ ਦੁਬਈ ਤੋਂ ਇੰਡੀਆ ਟੀਮ ਬਿਨਾਂ ਟਰਾਫੀ ਲਈ ਵਾਪਸ ਆ ਗਈ ਸੀ। ਕਿਵੇਂ ਦੇਖਦੇ ਹੋ?
ਦੇਖੋ, ਪਹਿਲਾਂ ਤਾਂ ਦੇਖੋ ਜੀ, ਇੰਡੀਆ ਤੇ ਪਾਕਿਸਤਾਨ ਦਾ ਮੈਚ ਹੋਇਆ। ਇੱਕ ਪਾਸੇ ਇੰਡੀਆ ਪਾਕਿਸਤਾਨ ਦੀ 3 ਤੋਂ 4 ਮਹੀਨੇ ਪਹਿਲਾਂ ਲੜਾਈ ਲੱਗੀ, ਉਹਨੂੰ ਅਸੀਂ ਨਾਮ ਦਿੰਨੇ ਆ ਵੀ ਸੰਧੂਰ ਆਪਰੇਸ਼ਨ।
ਆਪਰੇਸ਼ਨ ਸੰਦੂਰ ਜੀ।
ਜੀ। ਚਲੋ ਹੋ ਗਿਆ ਸਾਰਾ ਕੁਝ ਵੀ ਠੀਕ ਹੈ, ਅਮਰੀਕਾ ਵਿੱਚ ਪਿਆ, ਉਹਨਾਂ ਨੇ ਸਾਨੂੰ ਦੋਨਾਂ ਦੇਸ਼ਾਂ ਨੂੰ ਸਮਝਾਇਆ ਵੀ ਇਹਦੇ ਵਿੱਚ ਲੜਨ 'ਚ ਤੁਹਾਡਾ ਕੋਈ ਉਹ ਨਹੀਂ ਹੈਗਾ ਵੀ ਫਾਇਦਾ ਕਿਸੇ ਦਾ ਨਹੀਂ, ਆਮ ਲੋਕਾਂ ਦਾ ਨੁਕਸਾਨ ਆ।
ਜੀ ਬਿਲਕੁਲ।
ਦੇਖੋ, ਕਿਤੇ ਨਾ ਕਿਤੇ ਫਿਲਮਾਂ ਦਾ ਵਿਰੋਧ ਹੋਣ ਲੱਗ ਗਿਆ ਇੰਡੀਆ ਦੇ ਵਿੱਚ ਵੀ ਨਹੀਂ ਜੀ, ਦਿਲਜੀਤ ਦੀ ਫਿਲਮ ਆ ਵੀ ਜਾਂ ਸਿੰਗਰ ਦੀ ਫਿਲਮ ਆ ਜਾਂ ਪਾਕਿਸਤਾਨੀ ਜਿਹੜੇ ਐਕਟਰਸ ਨੇ ਉਹ ਫਿਲਮਾਂ ਦੇ ਵਿੱਚ ਆਏ ਨੇ, ਇਹਨਾਂ ਦਾ ਵਿਰੋਧ ਕੀਤਾ ਜਾਵੇ।
ਜੀ ਸਰ।
ਇੱਕ ਪਾਸੇ ਤੁਸੀਂ ਇੰਡੀਆ ਪਾਕਿਸਤਾਨ ਦਾ ਮੈਚ ਕਰਾ ਰਹੇ ਹੋ, ਠੀਕ ਹੈ, ਇੰਡੀਆ ਨੇ ਪਾਕਿਸਤਾਨ ਨੂੰ 3 ਵਾਰੀ ਹਰਾਇਆ ਏਸ਼ੀਆ ਕੱਪ ਦੇ ਵਿੱਚ। ਤੀਸਰੀ ਵਾਰੀ ਜਿਹੜਾ ਮੈਚ ਹੋਇਆ ਉਹ ਦੁਬਈ ਦੇ ਵਿੱਚ ਫਾਈਨਲ ਮੈਚ ਹੋਇਆ, ਉਹਦੇ ਵਿੱਚ ਇੰਡੀਆ ਨੇ ਪਾਕਿਸਤਾਨ ਨੂੰ ਹਰਾ ਕੇ ਏਸ਼ੀਆ ਕੱਪ ਜਿੱਤਿਆ। ਜਦ ਕਿ ਉੱਥੇ ਦੇਖਿਆ ਗਿਆ, ਉੱਥੋਂ ਇੱਕ ਵੀਡੀਓ ਕੈਪਚਰ ਹੋਈ, ਆਪਣੇ ਸਰੋਤਿਆਂ ਤੱਕ ਪਹੁੰਚੀ ਕਿ ਸਾਰੀ ਟੀਮ ਇੰਡੀਆ ਦੀ ਟੀਮ ਇਕੱਠੀ ਹੋਈ। ਜਦੋਂ ਕਹਿੰਦੇ ਨੇ ਮੈਡਮ ਵੀ ਇਨਾਮ ਦਿੰਦੇ ਹੁੰਦੇ ਨੇ, ਉੱਥੋਂ ਪਾਕਿਸਤਾਨ ਕ੍ਰਿਕਟ ਬੋਰਡ ਦੇ ਚੇਅਰਮੈਨ ਤੇ ਹਾਂਜੀ, ਪਾਕਿਸਤਾਨ ਦੇ ਗ੍ਰਹਿ ਮੰਤਰੀ ਮੋਹਸਿਨ ਨਕਵੀ ਠੀਕ ਹੈ ਜੀ, ਉਹ ਉੱਥੇ ਮੌਜੂਦ ਸੀ।
ਚੇਅਰਮੈਨ ਪਾਕਿਸਤਾਨ ਦੇ ਗ੍ਰਹਿ ਜੀ,
ਉਹਨਾਂ ਨੇ ਅਨਾਉਂਸਮੈਂਟ ਕੀਤੀ ਵੀ ਇੰਡੀਆ ਟੀਮ ਆਵੇ, ਆ ਕੇ ਟਰੋਫੀ ਲੈ ਜਾਵੇ।
ਜੀ।
ਦੇਖੋ, ਕਿਤੇ ਨਾ ਕਿਤੇ ਬਣਦਾ ਸੀ ਵੀ ਸਾਰਾ ਕੁਝ ਭੁੱਲ ਕੇ ਤੁਸੀਂ ਜਾਂਦੇ, ਟਰੋਫੀ ਲੈ ਕੇ ਆਉਂਦੀ, ਪਰ ਇਹ ਕਹਿੰਦੇ ਜੀ ਨਹੀਂ, ਸੰਧੂਰ ਆਪਰੇਸ਼ਨ ਦੇ ਵਿੱਚ ਵੀ ਆਹ ਕੁਝ ਹੋਇਆ, ਸਾਡਾ ਨੁਕਸਾਨ ਹੋਇਆ ਤੇ ਅਸੀਂ ਇਹਨਾਂ ਨਾਲ ਜਿਹੜਾ ਪਹਿਲਾ ਮੈਚ ਹੋਇਆ ਅਸੀਂ ਇਹਨਾਂ ਨਾਲ ਹੱਥ ਵੀ ਨਹੀਂ ਮਿਲਾਇਆ ਤੇ ਅਸੀਂ ਇਹਨਾਂ ਦੇ ਹੱਥੋਂ ਟਰੋਫੀ ਨਹੀਂ ਲੈਣੀ।
ਜੀ,
ਵੀ ਕਿਤੇ ਨਾ ਕਿਤੇ ਵੀ ਇਹਨਾਂ ਨੇ ਮੂੰਹ ਮੋੜ ਲਿਆ। ਦੇਖੋ, ਮੋਹਸਿਨ ਨਕਵੀ ਉੱਥੋਂ ਦੇ ਚੇਅਰਮੈਨ ਨੇ ਕ੍ਰਿਕਟ ਬੋਰਡ ਦੇ ਪਾਕਿਸਤਾਨ ਦੇ, ਕਿਤੇ ਨਾ ਕਿਤੇ ਉਹਨਾਂ ਨੂੰ ਠੇਸ ਪਹੁੰਚੀ ਕਿ ਵੀ ਮੈਂ ਇੱਕ ਪਾਕਿਸਤਾਨੀ ਆ ਤੇ ਮੈਂ ਇਹਨਾਂ ਨੂੰ ਟਰੋਫੀ ਦੇਣ ਆਇਆ ਸੀ ਤੇ ਟਰੋਫੀ ਲਈ ਨਹੀਂ। ਅੱਜ ਉਹਨਾਂ ਦਾ ਇੱਕ ਬਿਆਨ ਆਇਆ ਜੋ ਕਿ ਉਹ ਕਹਿੰਦੇ ਵੀ ਮੈਂ ਇਹ ਟਰੋਫੀ ਦੇਣੀ ਨਹੀਂ, ਵੀ ਮੈਂ ਜੇ ਟਰੋਫੀ ਦਊਂਗਾ ਤਾਂ ਮੈਂ ਆਪਣੇ ਹੱਥ ਨਾਲ BCCI ਨੂੰ ਦਊਂਗਾ ਨਹੀਂ ਤਾਂ ਮੈਂ ਇੰਡੀਆ ਕ੍ਰਿਕਟ ਟੀਮ ਨੂੰ ਦਊਂਗਾ, ਤੀਸਰੇ ਬੰਦੇ ਨੂੰ ਮੈਂ ਟਰੋਫੀ ਨਹੀਂ ਦੇਣੀ।
ਜੀ,
ਕਿਤੇ ਨਾ ਕਿਤੇ ਦੇਖੋ, ਖੇਡ ਭਾਵਨਾ ਇੱਕ ਸਾਈਡ ਤੇ ਰੱਖ ਕੇ ਇੱਕ ਸਾਈਡ ਤੇ ਤੁਸੀਂ ਆਪਣਾ ਸੰਧੂਰ ਆਪਰੇਸ਼ਨ ਰੱਖ ਲਓ, ਕਿਤੇ ਨਾ ਕਿਤੇ ਇਹ ਸੀਗਾ ਵੀ ਇਹਦੇ ਵਿੱਚ ਤੁਸੀਂ ਖੇਡ ਦੇ ਵਿੱਚ ਨਹੀਂ ਪਾੜ ਸਕਦੇ ਸੀਗੇ
ਜੀ।
ਸੋਖੀ ਸਰ, ਤੁਹਾਨੂੰ ਲੱਗਦਾ ਕਿ ਜਦੋਂ ਬਚਪਨ ਤੋਂ ਬੱਚਿਆਂ ਨੂੰ ਖੇਡਾਂ ਦੇ ਰੁਝਾਨ ਦੇ ਵੱਲ ਵਧਾਇਆ ਜਾਂਦਾ ਜਾਂ ਮਾਪੇ ਬੱਚਿਆਂ ਨੂੰ ਕਹਿੰਦੇ ਨੇ ਕਿ ਤੁਸੀਂ ਪਾਰਟੀਸਪੇਟ ਕਰੋ ਗੇਮਸ ਦੇ ਵਿੱਚ, ਉਦੋਂ ਦਿਮਾਗ ਦੇ ਵਿੱਚ ਇੱਕ ਚੀਜ਼ ਜ਼ਰੂਰ ਆਉਂਦੀ ਹੈ, ਕਿਉਂਕਿ ਅਸੀਂ ਬਚਪਨ ਤੋਂ ਇਹ ਸੁਣਦੇ ਆ ਰਹੇ ਹਾਂ ਕਿ ਜਦੋਂ ਅਸੀਂ ਖੇਡਾਂ ਦੇ ਵਿੱਚ ਜਾਂਦੇ ਹਾਂ, ਵੱਖ-ਵੱਖ ਦੇਸ਼ਾਂ ਦੇ ਖਿਡਾਰੀਆਂ ਦੇ ਨਾਲ ਮਿਲਦੇ ਹਾਂ, ਤਾਂ ਸਾਡੀ ਆਪਸੀ ਇਕਸਾਰਤਾ ਬਣਦੀ ਹੈ, ਸਾਨੂੰ ਭੇਦਭਾਵ ਹੈ ਜਿਹੜਾ ਸਾਡੇ ਦਿਮਾਗ 'ਚ ਹੀ ਆਉਣਾ ਬੰਦ ਹੋ ਜਾਂਦਾ। ਕੀ ਲੱਗਦਾ ਹੈ ਸਾਰੀਆਂ ਚੀਜ਼ਾਂ ਨੂੰ ਵੀ ਉਹਨਾਂ ਨੇ ਇੱਕ ਪਾਸੇ ਰੱਖ ਦਿੱਤਾ?
ਦੇਖੋ, off camera Pakistan cricket team ਦੇ ਕੈਪਟਨ ਸੀਗੇ, ਉਹਨਾਂ ਨੇ ਕਿਹਾ ਕਿ ਦੇਖੋ, ਆਫ ਕੈਮਰਾ ਸਾਡੇ 'ਚ ਕੋਈ ਮਤਭੇਦ ਨਹੀਂ, ਅਸੀਂ ਹੱਸਦੇ ਖੇਡਦੇ ਹਾਂ, ਅਸੀਂ ਹੈਂਡਸ਼ੇਕ ਕਰਦੇ ਹਾਂ, ਪਰ ਜਦੋਂ ਇੰਡੀਆ ਟੀਮ ਕਿਤੇ ਨਾ ਕਿਤੇ ਕੈਮਰੇ ਅੱਗੇ ਆਉਂਦੀ ਹੈ ਤਾਂ ਸਾਡੇ ਨਾਲ ਮਤਭੇਦ ਕਰਦੀ ਆ ਵੀ ਸਾਡੇ ਨਾਲ ਹੱਥ ਨਹੀਂ ਮਿਲਾਉਣਾ, ਸਾਨੂੰ ਗਰਾਊਂਡ 'ਚ ਬੁਲਾਉਂਦੇ ਨਹੀਂ, ਵੀ ਇਹ ਕਿਤੇ ਨਾ ਕਿਤੇ ਫਰਕ ਪੈਂਦਾ ਵਾ, ਵੀ ਗਲਤ ਗਲਤ ਚੀਜ਼ ਸ਼ੋਅ ਕਰ ਰਹੇ ਹੋ ਤੁਸੀਂ ਲੋਕਾਂ ਅੱਗੇ।
ਲੋਕਾਂ ਅੱਗੇ ਵੀ ਔਰ ਬੱਚਿਆਂ ਅੱਗੇ ਵੀ, ਖਾਸ ਕਰਕੇ ਜਿਹੜੇ ਕ੍ਰਿਕਟ ਪ੍ਰੇਮੀ ਨੇ, ਕਿਉਂਕਿ ਕਹਿੰਦੇ ਹੁੰਦੇ ਆ ਕਿ ਜੇ ਮਾਪਿਆਂ ਦੇ ਵਿਚਾਲੇ ਦੁਸ਼ਮਣੀ ਹੋਵੇ ਤਾਂ ਬੱਚਿਆਂ ਨੂੰ ਚੰਗਾ ਵਰਤ ਲੈਣਾ ਚਾਹੀਦਾ। ਸੋ ਜੇ ਦੋਨੇ ਦੇਸ਼ਾਂ ਦੇ ਵਿਚਾਲੇ ਮਤਭੇਦ ਬਣੇ ਹੋਏ ਨੇ ਜਾਂ ਕਿਸੇ ਵੀ ਚੀਜ਼ ਨੂੰ ਲੈ ਕੇ ਲੜਾਈ ਹੋਈ ਸੀ, ਕੁਝ ਵੀ ਕਹਿ ਲਓ, ਪਰ ਜਿਹੜੇ ਦੇਸ਼ ਦੇ ਬੱਚੇ ਨੇ ਉਹ ਤਾਂ ਬੱਚੇ ਹੀ ਰਹਿੰਦੇ ਨੇ, ਆਪਸ ਦੇ ਵਿੱਚ ਪਿਆਰ ਬਣਾਉਣਾ ਚਾਹੀਦਾ, ਕਿਉਂਕਿ ਸਾਡੀ ਜਿਹੜੀ ਜਨਰੇਸ਼ਨ, ਆਉਣ ਵਾਲੀ ਪੀੜ੍ਹੀ ਹੈ, ਜਿਹੜੀ ਇਹਨਾਂ ਨੂੰ ਦੇਖਦੀ ਹੈ, ਇਹਨਾਂ ਤੋਂ ਸਿੱਖਿਆ ਲੈਂਦੀ ਹੈ, ਉਹਨਾਂ ਦੇ ਦਿਮਾਗ ਤੇ ਵੀ ਉਸ ਦਾ ਬਹੁਤ ਜ਼ਿਆਦਾ ਪ੍ਰਭਾਵ ਪੈਂਦਾ ਆ। ਸੋ ਅਸੀਂ ਆਪਣੇ ਚੈਨਲ ਦੇ ਜ਼ਰੀਏ ਜ਼ਰੂਰ ਗੁਜ਼ਾਰਿਸ਼ ਕਰਦੇ ਹਾਂ ਕਿ ਖੇਡਾਂ ਦਾ ਮਤਲਬ ਹੁੰਦਾ ਹੈ ਆਪਸੀ ਭਾਈਚਾਰਕ ਨੂੰ, ਸਾਂਝ ਨੂੰ ਵਧਾਉਣਾ, ਨਾ ਕਿ ਘਟਾਉਣਾ, ਨਾ ਕਿ ਜਿਹੜੀ ਜਨਰੇਸ਼ਨ ਆਉਣ ਵਾਲੀ ਉਹਨਾਂ ਦੇ ਦਿਮਾਗ ਦੇ ਉੱਤੇ ਅਜਿਹਾ ਇਫੈਕਟ ਪਾਉਣਾ ਜਿਸ ਨੂੰ ਅਸੀਂ ਜਨਮਾਂ ਤੱਕ ਵੀ ਬਦਲ ਨਹੀਂ ਸਕਦੇ। ਸੋ ਸਮਾਂ ਇਜਾਜ਼ਤ ਨਹੀਂ ਦਿੰਦਾ, ਅਗਲੇ ਟੌਪਿਕ ਤੇ ਵਧਦੇ ਹਾਂ। ਸਰ, ਹੁਣ ਗੱਲ ਕਰਾਂਗੇ ਆਪਾਂ ADGP ਬਾਰੇ।
ਜੀ।
ਸਾਰੇ ਦਰਸ਼ਕ ਜਾਣਦੇ ਨੇ, ਸਾਰੀ ਦੁਨੀਆ ਜਾਣਦੀ ਕਿ ਵਾਈ ਪੂਰਨ ਸਿੰਘ ADGP, ਜਿਨ੍ਹਾਂ ਨੇ ਸੁਸਾਈਡ ਕਰ ਲਿਆ ਸੀ, ਸੋ 7 ਅਕਤੂਬਰ ਨੂੰ ਗੋਲੀ ਮਾਰ ਕੇ ਆਤਮ ਹੱਤਿਆ ਕਰ ਲਈ ਸੀ। ਕੇਸ ਨੂੰ ਕਿਵੇਂ ਦੇਖਦੇ ਹੋ, ਕਿਉਂਕਿ ਹਜੇ ਤੱਕ ਪਰਿਵਾਰ ਨੇ ਪੋਸਟਮਾਰਟਮ ਕਰਨ ਦੀ ਵੀ ਸਹਿਮਤੀ ਨਹੀਂ ਬਣਾਈ?
ਜੀ, ਦੇਖੋ ਮੈਡਮ, ਜਿਹੜੀ ਆਤਮ ਹੱਤਿਆ ਹੁੰਦੀ ਆ, ਉਹ ਜਾਂ ਤਾਂ ਬੰਦੇ ਨੂੰ ਉਕਸਾਇਆ ਜਾਵੇ ਤਾਂ ਬੰਦਾ ਕਰਦਾ, ਜਾਂ ਮੈਂਟਲੀ ਅਪਸੈਟ ਹੋਵੇ ਤਾਂ ਕਰਦਾ। ਹੁਣ ADGP Puran Singh ਨੇ ਉਹ ਸੁਸਾਈਡ ਨੋਟ ਲਿਖ ਕੇ ਗਏ ਨੇ ਕਿ ਮੈਨੂੰ ਆ ਮੁਲਾਜ਼ਮਾਂ ਨੇ ਤੰਗ ਕੀਤਾ ਜਾਂ ਮੇਰੇ ਅਫਸਰਾਂ ਨੇ ਮੈਨੂੰ ਤੰਗ ਕੀਤਾ। ਇੱਕ ਗੱਲ ਨੋਟ ਕਰਿਓ ਤੁਸੀਂ, ਉਹਨਾਂ ਨੇ ਆਪਣੀ ਗਨ ਦੇ ਨਾਲ ਗੋਲੀ ਨਹੀਂ ਮਾਰੀ, ਉਹਨਾਂ ਨੇ ਗਨਮੈਨ ਤੋਂ ਬੰਦੂਕ ਲੈ ਕੇ ਆਪਣੇ ਆਪ ਨਾਲ ਗੋਲੀ ਮਾਰ ਕੇ ਆਪਣੇ ਆਪ ਨੂੰ ਖਤਮ ਕਰ ਲਿਆ। ਖਤਮ ਵੀ ਉਦੋਂ ਕੀਤਾ ਜਦੋਂ ਘਰ ਦੇ ਵਿੱਚ ਕੋਈ ਵੀ ਨਹੀਂ ਸੀ। ਤੁਹਾਨੂੰ ਦੱਸ ਦਈਏ ਕਿ ਇਹਨਾਂ ਦੀ ਜਿਹੜੀ ਵਾਈਫ ਸੀ, ਉਹ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸੈਣੀ ਜੀ ਨਾਲ ਜਾਪਾਨ ਦੇ ਵਿੱਚ ਗਏ ਹੋਏ ਸੀ, ਜੀ।
ਦੌਰੇ ਤੇ ਗਏ ਜੀ। ਔਰ ਸਰ, ਤੁਹਾਨੂੰ ਲੱਗਦਾ ਆ ਕਿ ਕੁਝ ਜੋ ਬਿਆਨ ਆਇਆ ਇਸ ਵੇਲੇ ਨਾਇਬ ਸੈਣੀ ਦਾ, ਵਾਕਈ ਆਪਣੇ ਬਿਆਨ ਤੇ ਖਰੇ ਉਤਰਨਗੇ?
ਉਤਰਨਗੇ ਜੀ। ਦੇਖੋ, ਉਹਨਾਂ ਨੇ ਖੁਦ ਕਿਹਾ ਕਿ ਦੇਖੋ, ਪਰਿਵਾਰ ਦੇ ਉੱਤੇ ਤੁਸੀਂ ਹੁਣ ਪ੍ਰੈਸ਼ਰ ਬਣਾ ਰਹੇ ਹੋ, ਵੀ ਉਹਨਾਂ ਨੂੰ ਤੁਸੀਂ ਤੰਗ ਪਰੇਸ਼ਾਨ ਕਰ ਰਹੇ ਹੋ, ਕਿ ਇਹਨਾਂ ਦਾ ਪੋਸਟਮਾਰਟਮ ਕਰਵਾ ਕੇ ਫਟਾਫਟ ਵੀ ਇਹਨਾਂ ਨੂੰ ਕ੍ਰਿਮੇਸ਼ਨ ਕੀਤਾ ਜਾਵੇ, ਵੀ ਇਹ ਕੇਸ ਨੂੰ ਰਫਾ ਦਫਾ ਕੀਤਾ ਜਾਵੇ। ਪਰ ਉਹਨਾਂ ਨੇ ਵਾਰਨਿੰਗ ਦੇਤੀ ਕਿ ਤੁਸੀਂ ਸੁਧਰ ਜਾਓ, ਵੀ ਮੈਂ ਪਰਿਵਾਰ ਦੇ ਨਾਲ ਹਮੇਸ਼ਾ ਖੜਾ।
ਔਰ ਜਿਹੜਾ ਵੀ ਅਜਿਹੀ ਘਟੀਆ ਹਰਕਤ ਕਰੂਗਾ, ਉਸ ਨੂੰ ਬਖਸ਼ਿਆ ਨਹੀਂ ਜਾਏਗਾ, ਭਾਵੇਂ ਉਹ ਕਿੰਨਾ ਵੀ ਜ਼ਿਆਦਾ ਪ੍ਰਭਾਵਸ਼ਾਲੀ ਕਿਉਂ ਨਾ ਹੋਵੇ, ਕਿੰਨਾ ਹੀ ਜ਼ਿਆਦਾ ਸਟਰੋਂਗ ਨਾ ਹੋਵੇ, ਕਿੰਨੇ ਜ਼ਿਆਦਾ ਉਹਦੇ ਕੋਲੇ ਪਾਵਰਸ ਨਾ ਹੋਣ, ਕਿਸੇ ਵੀ ਕੀਮਤ ਤੇ ਉਸ ਨੂੰ ਬਖਸ਼ਿਆ ਨਹੀਂ ਜਾਏਗਾ। ਔਰ ਇਸ ਦੇ ਨਾਲ ਹੀ ਉਹਨਾਂ ਨੇ ਪਰਿਵਾਰ ਦੇ ਨਾਲ ਸਹਿਮਤੀ ਜ਼ਰੂਰ ਬਣਾਈ ਹੈ ਕਿ ਮੈਂ ਪਰਿਵਾਰ ਦੇ ਨਾਲ ਹਮੇਸ਼ਾ ਖੜਾ। ਸੋ ਅਜਿਹੀਆਂ ਮੰਦਭਾਗੀਆਂ ਘਟਨਾਵਾਂ ਆਮ ਲੋਕਾਂ ਦੇ ਜੀਵਨ ਤੋਂ ਤਾਂ ਸੁਣਨ ਨੂੰ ਮਿਲਦੀਆਂ ਸੀ, ਹੁਣ ਜਦੋਂ ਇੱਕ ਵੱਡੇ ਪੱਧਰ ਦੇ ਉੱਤੇ ADGP suicide ਕਰਦਾ ਤਾਂ ਕਿਤੇ ਨਾ ਕਿਤੇ ਮੁੱਦਾ ਜਿਹੜਾ ਜ਼ਰੂਰ ਬਣਦਾ ਔਰ ਸੋਸ਼ਲ ਮੀਡੀਆ ਤੇ ਅੱਗ ਦੇ ਵਾਂਗ ਫੈਲ ਜਾਂਦਾ। ਸੋਖੀ ਸਰ, ਕਿੰਨੇ ਜਾਣਿਆਂ ਨੂੰ ਹੁਣ ਤੱਕ ਉਹਨਾਂ ਦੇ ਅਹੁਦੇ ਤੋਂ ਸਸਪੈਂਡ ਕਰ ਦਿੱਤਾ ਹੈ?
14 ਤੋਂ 15 ਜਣਿਆਂ ਨੂੰ ਕਿਹਾ ਗਿਆ ਜੀ, FIR ਦਰਜ ਕੀਤੀ ਗਈ ਆ ਤੇ ਅੱਗੇ ਜਿਹੜੀ ਆਪਣੀ ਕਾਰਵਾਈ ਆ ਉਹ ਆਮ ਦੀ ਤਰ੍ਹਾਂ ਚੱਲੇਗੀ ਜੀ। ਪਰ ਦੇਖੋ, ਇਹਦੇ ਵਿੱਚ ਇੱਕ ਫਰਕ ਆ, ਪਹਿਲਾਂ FIR ਹੋਈ, ਹੁਣ ਹਰਿਆਣਾ ਦੇ ਮੁੱਖ ਮੰਤਰੀ ਦੀ ਐਂਟਰੀ, ਕਿਤੇ ਨਾ ਕਿਤੇ ਆਪਣੇ ਆਪ 'ਚ ਪ੍ਰਭਾਵਸ਼ਾਲੀ ਹੋ ਗਿਆ ਕੇਸ ਜੀ। ਮੈਨੂੰ ਇੱਕ ਪਾਸੇ ਪਰਿਵਾਰ ਨੂੰ ਸਪੋਰਟ ਕਰ ਮਿਲਣੀ, ਪਰਿਵਾਰ ਨੂੰ ਹੌਸਲਾ ਮਿਲਣਾ ਕਿ ਵੀ ਹਾਂ, ਵੀ ਕਿਤੇ ਨਾ ਕਿਤੇ ਸਾਡੇ ਫਾਦਰ ਸਾਹਿਬ ਨੂੰ, ਵੀ ADGP ਸਾਹਿਬ ਨੂੰ ਵੀ ਕਿਤੇ ਨਾ ਕਿਤੇ ਇਨਸਾਫ ਮਿਲਣ ਦੀ ਉਮੀਦ ਜਾਗੀ ਆ
ਜੀ। ਸੋ ਬਿਲਕੁਲ ਸਿਆਸਤ ਨਹੀਂ ਹੋਣੀ ਚਾਹੀਦੀ। ਅਸੀਂ ਆਪਣੇ ਚੈਨਲ ਦੇ ਜ਼ਰੀਏ ਬੇਨਤੀ ਜ਼ਰੂਰ ਕਰਦੇ ਹਾਂ ਕਿ ਇਨਸਾਫ ਜ਼ਰੂਰ ਮਿਲਣਾ ਚਾਹੀਦਾ ਔਰ ਇੱਥੇ ਅਪਡੇਸ਼ਨ ਇੱਥੇ ਤੱਕ ਸਾਡੇ ਕੋਲ ਪਹੁੰਚੀ ਹੈ। ਸੋ ਜਿੰਨੀ ਕੁ ਜਾਣਕਾਰੀ ਸਾਨੂੰ ਮਿਲੀ ਹੈ, ਤੁਹਾਡੇ ਤੱਕ ਜ਼ਰੂਰ ਸਾਂਝੀ ਕਰਾਂਗੇ ਕਿ ਪਰਿਵਾਰ ਨੇ ਹਜੇ ਪੋਸਟਮਾਰਟਮ ਤੱਕ ਦੀ ਸਹਿਮਤੀ ਪੁਲਿਸ ਪ੍ਰਸ਼ਾਸਨ ਦੇ ਨਾਲ ਨਹੀਂ ਬਣਾਈ ਹੈ। ਸੰਸਕਾਰ ਕਰਨਾ ਬਹੁਤ ਦੂਰ ਦੀ ਗੱਲ ਹੈ, ਕ੍ਰਿਮੇਸ਼ਨ ਕਰਨਾ ਹਜੇ ਬਹੁਤ ਦੂਰ ਦੀ ਗੱਲ ਹੈ, ਕਿਉਂਕਿ ਪੋਸਟਮਾਰਟਮ ਲਈ ਵੀ ਹਜੇ ਪਰਿਵਾਰ ਸਹਿਮਤ ਨਹੀਂ ਹੋਇਆ। ਸੋ ਅਗਲੇ ਮੁੱਦੇ ਵੱਲ ਵਧਦੇ ਆ। ਸੁਖਵਿੰਦਰ ਸਿੰਘ ਕਲਕੱਤਾ, ਸਾਬਕਾ ਸਰਪੰਚ ਦੇ ਪੁੱਤਰ ਨੇ ਸੁਖਵਿੰਦਰ ਸਿੰਘ ਕਲਕੱਤਾ, ਸਹਿਣੇ ਪਿੰਡ ਦੇ ਰਹਿਣ ਵਾਲੇ ਨੇ, ਦਿਨ ਦਿਹਾੜੇ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਜਾਂਦਾ ਹੈ। ਅੱਜ ਉਹਨਾਂ ਦਾ ਅੰਤਿਮ ਸੰਸਕਾਰ ਵੀ ਹੋ ਗਿਆ। ਕੀ ਲੱਗਦਾ ਸੋਖੀ ਸਰ ਕਿ ਪਹਿਲਾਂ ਇੰਨਾ ਮੁੱਦਾ ਭਖਿਆ ਔਰ ਉਸ ਤੋਂ ਬਾਅਦ ਅੱਜ ਕ੍ਰਿਮੇਸ਼ਨ ਕਰਤੀ, ਕੋਈ ਸਸਪੈਂਸ ਹੋ ਸਕਦਾ ਹੈ?
ਜੀ ਦੇਖੋ, ਇਹਦੇ ਵਿੱਚ ਯਾਰੀ ਦੋਸਤੀ ਕਹਿੰਦੇ ਨੇ ਵੀ ਯਾਰੀ ਯਾਰ ਮਾਰ ਨਾ ਹੋਵੇ। ਸੁਖਵਿੰਦਰ ਸਿੰਘ ਕੋਟ ਦਾ ਸੁਖਵਿੰਦਰ ਸਿੰਘ ਕਲਕੱਤਾ
ਕਲਕੱਤਾ ਜੀ, ਜੀ
20 ਸਾਲ ਤੋਂ ਆਪਣੇ ਦੋਸਤ ਨਾਲ ਦੋਸਤੀ ਨਿਭਾ ਰਹੇ ਸੀ ਕਿਤੇ ਨਾ ਕਿਤੇ ਜੇ ਆਪਾਂ ਆਮ ਲੋਕਾਂ ਦੇ ਵਿੱਚ ਖੜ ਕੇ ਗੱਲ ਕਰਦੇ ਆਂ ਵੀ ਦੇਖੋ ਇਦਾਂ ਸਾਡੀ ਯਾਰੀ ਦੋਸਤੀ ਆ, ਇਦਾਂ ਵੱਡੀਆਂ ਵੱਡੀਆਂ ਉਦਾਹਰਨਾਂ ਦਿੰਨੇ ਆ, ਕਿਤੇ ਨਾ ਕਿਤੇ ਉਹ ਬੰਦਾ ਵੀ ਉਦਾਹਰਨਾਂ ਦਿੰਦਾ ਹੋਵੇਗਾ ਕਿ ਦੇਖੋ ਜੀ, ਮੈਨੂੰ 20 ਸਾਲ ਹੋ ਗਏ ਵੀ ਆ ਮੈਂ ਪਿੰਡ ਦੇ ਵਿੱਚ ਆਪਣੇ ਦੋਸਤ ਨਾਲ ਇਦਾਂ ਵਰਤਦਾ, ਉਹੀ ਦੋਸਤ ਇੱਕੋ ਥਾਲੀ 'ਚ ਖਾ ਕੇ ਦਿਨ ਦਿਹਾੜੇ ਕਤਲ ਕਰ ਜਾਵੇ, ਕਿਤੇ ਨਾ ਕਿਤੇ ਵੀ ਸਵਾਲ ਖੜਾ ਹੁੰਦਾ।
ਜੀ ਜੀ। ਜੀ ਬਿਲਕੁਲ। ਸੋ ਤਿੰਨ ਜਣਿਆਂ ਦੀ ਗ੍ਰਿਫਤਾਰੀ ਹੋਈ ਹੈ। ਹਾਲਾਂਕਿ ਪੁਲਿਸ ਪ੍ਰਸ਼ਾਸਨ ਨੇ 24 ਘੰਟਿਆਂ ਦੇ ਵਿੱਚ ਤਿੰਨਾਂ ਨੂੰ ਗ੍ਰਿਫਤਾਰ ਕਰ ਲਿਆ ਸੀ ਔਰ ਉਸ ਤੋਂ ਬਾਅਦ ਲਗਾਤਾਰ ਇਨਸਾਫ ਦੀ ਮੰਗ ਪਰਿਵਾਰ ਦੇ ਵੱਲੋਂ ਕੀਤੀ ਜਾ ਰਹੀ। ਸੋ ਅੱਜ ਅੰਤਿਮ ਵਿਦਾਇਗੀ ਉਹਨਾਂ ਨੂੰ ਦਿੱਤੀ ਗਈ, ਅੰਤਿਮ ਸੰਸਕਾਰ ਅੱਜ ਕੀਤਾ ਗਿਆ। ਸੋ ਜ਼ਾਹਿਰ ਜਿਹੀ ਗੱਲ ਹੈ ਕਿ 4 ਅਕਤੂਬਰ ਨੂੰ ਗੋਲੀਆਂ ਮਾਰ ਕੇ ਕਤਲ ਕੀਤਾ ਸੀ ਔਰ ਅੱਜ 11 ਅਕਤੂਬਰ ਹੈ, ਅੱਜ ਕਿੰਨੇ ਦਿਨਾਂ ਬਾਅਦ ਉਹਨਾਂ ਦਾ ਅੰਤਿਮ ਸੰਸਕਾਰ ਹੋਇਆ ਹੈ?
ਦੇਖੋ, 3 ਤੋਂ 4 ਦਿਨ ਤਾਂ ਪਰਿਵਾਰ ਨੇ ਆਪਣੇ ਪਿੰਡ ਦੇ ਵਿੱਚ ਇਕੱਠ ਕੀਤਾ, ਪ੍ਰੋਟੈਸਟ ਹੋਇਆ, ਅਲੱਗ-ਅਲੱਗ ਰਾਜਨੀਤਿਕ ਨੇਤਾ ਗਏ, ਰੋਟੀਆਂ ਸੇਕ ਕੇ ਆ ਗਏ ਕਿ ਜੀ ਅਸੀਂ ਤੁਹਾਡੇ ਨਾਲ ਖੜੇ ਹਾਂ, ਅਸੀਂ ਇਦਾਂ ਕਰ ਦਾਂਗੇ, ਅਸੀਂ ਉਹ ਕਰ ਦਾਂਗੇ।
ਪੰਚਾਇਤਾਂ ਹੋਈਆਂ ਜੀ,
ਇੱਥੋਂ ਤੱਕ ਕਿ ਸਿੱਧੂ ਮੂਸੇਵਾਲੇ ਦੇ ਪਿਤਾ ਜੀ ਵੀ ਜਾ ਕੇ ਕਹਿ ਕੇ ਆਏ ਨੇ ਕਿ ਤੁਸੀਂ ਕ੍ਰਿਮੇਸ਼ਨ ਨਾ ਕਰਿਓ ਜੇ ਤੁਸੀਂ ਇਨਸਾਫ ਚਾਹੁੰਦੇ ਹੋ। ਵੀ ਮੈਨੂੰ ਉਹ ਟਾਈਮ ਯਾਦ ਆ ਗਿਆ ਵੀ ਜਦੋਂ ਮੇਰਾ ਪੁੱਤ ਇਸ ਦੁਨੀਆ ਤੋਂ ਚਲਿਆ ਗਿਆ ਸੀ, ਵੀ ਮੈਨੂੰ ਲੋਕਾਂ ਨੇ ਪੋਲੀਟੀਕਲੀ ਪ੍ਰੈਸ਼ਰ ਪਾਇਆ ਤੇ ਮੈਂ ਅੱਜ ਇਨਸਾਫ ਦੇ ਲਈ ਦਰ-ਦਰ ਦੀਆਂ ਠੋਕਰਾਂ ਭੁਗਤਦਾ ਪਿਆ, ਵੀ ਠੋਕਰਾਂ ਖਾ ਰਿਹਾ ਵਾਂ, ਵੀ ਤੁਸੀਂ ਆਹ ਚੀਜ਼ ਨਾ ਕਰਿਓ। ਦੇਖੋ, ਕਿਤੇ ਨਾ ਕਿਤੇ ਹੁੰਦਾ ਵੀ ਇੱਕ ਪਰਿਵਾਰ ਨੂੰ ਇੱਕ ਪਾਵਰ ਹੁੰਦੀ ਆ ਵੀ ਹਾਂ ਸਾਨੂੰ ਸਾਰੇ ਲੋਕ ਮਿਲਣ ਆ ਰਹੇ ਨੇ। ਦੂਸਰੇ ਪਾਸੇ ਕੀ ਹੋਇਆ, ਰਾਜਵੀਰ ਜਵੰਦਾ ਦਾ ਐਕਸੀਡੈਂਟ ਹੋ ਗਿਆ, ਲੋਕਾਂ ਦਾ ਸਾਰਾ ਧਿਆਨ ਉਧਰ ਚਲਿਆ ਗਿਆ ਕਿਤੇ ਨਾ ਕਿਤੇ ਕੇਸ ਕਮਜ਼ੋਰ ਨਜ਼ਰ ਆਉਂਦਾ ਪਿਆ ਸੀ ਉਹਨਾਂ ਨੂੰ ਵੀ ਅਸੀਂ ਵੀ ਸਾਡੇ ਉੱਤੇ ਕੋਈ ਪ੍ਰਭਾਵ ਨਹੀਂ ਹੈਗਾ ਹੁਣ, ਵੀ ਕੋਈ ਸਾਡੇ ਕੋਲੇ ਆ ਨਹੀਂ ਰਿਹਾ ਵੀ ਕਿਤੇ ਨਾ ਕਿਤੇ ਸਾਨੂੰ ਵੀ ਇਹ ਕੇਸ ਨੂੰ ਲੜਨ ਦੇ ਲਈ ਦਰ ਦਰ ਦੀਆਂ ਠੋਕਰਾਂ ਖਾਣੀਆਂ ਪੈਣੀਆਂ ਨੇ।
ਜੀ। ਜੀ, ਜੀ ਬਿਲਕੁਲ। ਸੋ ਅਸੀਂ ਆਪਣੇ ਦਰਸ਼ਕਾਂ ਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਸੁਖਵਿੰਦਰ ਸਿੰਘ ਕਲਕੱਤਾ ਸਾਬਕਾ ਸਰਪੰਚ ਦੇ ਪੁੱਤ ਸੀ, ਅੱਜ ਉਹਨਾਂ ਦਾ ਅੰਤਿਮ ਸੰਸਕਾਰ ਕਰ ਦਿੱਤਾ ਗਿਆ। ਸੋ ਬਿਲਕੁਲ ਛੋਟੀ ਜਿਹੀ ਗੱਲ ਨੂੰ ਲੈ ਕੇ ਰੰਜਿਸ਼ ਹੁੰਦੀ ਹੈ, ਸੋ ਉਸ ਗੱਲ ਦਾ ਵਿਵਾਦ ਇੰਨਾ ਕੁ ਵੱਧ ਜਾਂਦਾ ਹੈ ਕਿ ਗੱਲ ਹੈ ਜਿਹੜੀ ਮੌਤ ਤੱਕ ਆ ਜਾਂਦੀ ਹੈ ਕਿ ਗੋਲੀਆਂ ਮਾਰ ਕੇ ਦਿਨ ਦਿਹਾੜੇ ਉਸ ਦਾ ਕਤਲ ਕਰ ਦਿੱਤਾ ਜਾਂਦਾ ਹੈ। ਸੋ ਸਾਬਕਾ ਸਰਪੰਚ ਦੇ ਪੁੱਤ ਸੁਖਵਿੰਦਰ ਸਿੰਘ ਕਲਕੱਤਾ, ਜਿਨ੍ਹਾਂ ਦੇ ਮਾਤਾ ਜੀ ਸਰਪੰਚੀ ਦੀਆਂ ਚੋਣਾਂ ਜਿੱਤਦੇ ਨੇ ਔਰ ਜਿਸ ਸ਼ਖਸ ਦੇ ਵੱਲੋਂ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਜਾਂਦਾ, ਤਿੰਨ ਵਿਅਕਤੀ ਨੇ ਜਿਨ੍ਹਾਂ ਦੇ ਵਿੱਚੋਂ ਇੱਕ ਦਾ ਨਾਮ ਗੁਰਦੀਪ ਹੈ। ਔਰ ਜਦੋਂ ਗੁਰਦੀਪ ਹੋਣਾਂ ਦੇ ਵੱਲੋਂ ਪੰਚਾਇਤੀ ਜ਼ਮੀਨ ਤੇ ਕਬਜ਼ਾ ਕੀਤਾ ਹੁੰਦਾ ਹੈ ਔਰ ਜਦੋਂ ਸੁਖਵਿੰਦਰ ਸਿੰਘ ਕਲਕੱਤਾ ਦੇ ਮਾਤਾ ਜੀ ਉਹ ਨਜਾਇਜ਼ ਕਬਜ਼ਾ ਜਿਹੜਾ ਛੁਡਵਾ ਲੈਂਦੇ ਨੇ, ਤਾਂ ਉਸ ਤੋਂ ਬਾਅਦ ਹੀ ਰੰਜਿਸ਼ ਵਧਣੀ ਸ਼ੁਰੂ ਹੋ ਜਾਂਦੀ ਹੈ। ਹਾਲਾਂਕਿ ਸੁਖਵਿੰਦਰ ਸਿੰਘ ਕਲਕੱਤਾ ਨੂੰ ਵੀ ਇਸ ਗੱਲ ਦਾ ਕੋਈ ਆਈਡੀਆ ਨਹੀਂ ਸੀ ਕਿ ਰੰਜਿਸ਼ ਹੁਣ ਉਸ ਦੀ ਮੌਤ ਦਾ ਕਾਰਨ ਵੀ ਬਣੇਗੀ। ਸੋ ਫਿਲਹਾਲ ਇਹ ਸਾਰੀ ਖਬਰ ਦਾ ਨਿਚੋੜ ਇੱਥੇ ਤੱਕ ਨਿਕਲਦਾ ਹੈ ਕਿ ਪੁਰਾਣੀ ਰੰਜਿਸ਼ ਦੇ ਕਾਰਨ ਸੁਖਵਿੰਦਰ ਸਿੰਘ ਕਲਕੱਤਾ ਦਾ ਗੋਲੀਆਂ ਮਾਰ ਕੇ ਕਤਲ ਕੀਤਾ ਗਿਆ ਸੀ ਔਰ ਅੱਜ ਉਹਨਾਂ ਦਾ ਅੰਤਿਮ ਸੰਸਕਾਰ ਹੋ ਚੁੱਕਿਆ ਹੈ। ਸੋ ਬਿਲਕੁਲ ਅੱਜ ਦੇ ਪ੍ਰੋਗਰਾਮ ਚਰਚਾ ਦਾ ਵਿਸ਼ਾ ਦੇ ਵਿੱਚ ਅਹਿਮ ਮੁੱਦਿਆਂ ਤੇ ਗੱਲ ਕੀਤੀ ਸੀ। ਸਭ ਤੋਂ ਪਹਿਲਾਂ ਗੱਲ ਕੀਤੀ ਸੀ ਅਵਾਰਾ ਪਸ਼ੂਆਂ ਬਾਰੇ, ਜਿਨ੍ਹਾਂ ਦੇ ਬਾਰੇ ਜਾਣਕਾਰੀ ਦੇਣਾ, ਅਵੇਅਰ ਕਰਾਉਣਾ ਸਾਡੀ ਵੀ ਜ਼ਿੰਮੇਵਾਰੀ ਬਣਦੀ ਔਰ ਲੋਕਾਂ ਦੇ ਵੀ ਫਰਜ਼ ਬਣਦੇ ਨੇ ਕਿ ਅਗਾਊਂ ਸਰਕਾਰ ਨੂੰ ਚੇਤਾਵਨੀਆਂ ਜ਼ਰੂਰ ਦੇ ਸਕਣ। ਉਸ ਤੋਂ ਬਾਅਦ ਅਸੀਂ ਜ਼ਿਕਰ ਕੀਤਾ ਸੀ ਕ੍ਰਿਕਟ ਦਾ ਕਿ ਟਰੋਫੀ ਹੈ ਜਿਹੜੀ ਕਿਉਂ ਨਹੀਂ ਲਈ ਸੀ ਔਰ ਇਸ ਦੇ ਕੀ ਪ੍ਰਭਾਵ ਪੈ ਸਕਦੇ ਨੇ। ADGP ਦੇ ਮੁੱਦੇ ਤੇ ਗੱਲ ਕੀਤੀ ਸੀ ਔਰ ਸਭ ਤੋਂ ਲਾਸਟ ਤੇ ਸੁਖਵਿੰਦਰ ਸਿੰਘ ਕਲਕੱਤਾ। ਸੋ ਇਹ ਸਾਰਾ ਚਰਚਾ ਦੇ ਵਿਸ਼ਾ ਦੇ ਵਿੱਚ ਅੱਜ ਅਸੀਂ ਪ੍ਰੋਗਰਾਮ ਹੈ ਜਿਹੜਾ ਖਤਮ ਕਰ ਰਹੇ ਹਾਂ। ਸੋ ਸਮਾਂ ਇਜਾਜ਼ਤ ਨਹੀਂ ਦੇ ਰਿਹਾ, ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ
ਜੀ।